ਅੱਜ ਵੰਦੇ ਮਾਤਰਮ ਦੁਆਰਾ ਫਿਰ ਸ਼ਹੀਦ ਭਗਤ ਸਿੰਘ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ, ਕਿਵੇਂ ਦੇਖਦੇ ਹੋ?
ਦੇਖੋ ਜੀ, ਅਸੀਂ ਤਾਂ ਹਰੇਕ ਨੌਜਵਾਨ ਨੂੰ, ਹਰੇਕ ਸਮਾਜ ਦੇ ਵਿਅਕਤੀ ਨੂੰ ਬੇਨਤੀ ਕਰਦੇ ਹਾਂ ਕਿ ਅਜਿਹੇ ਸ਼ਹੀਦਾਂ ਨੂੰ ਕਦੇ ਨਹੀਂ ਭੁੱਲਣਾ ਚਾਹੀਦਾ, ਜਿਨ੍ਹਾਂ ਨੇ 23 ਸਾਲ ਦੀ ਉਮਰ ਦੇ ਵਿੱਚ ਫਾਂਸੀ ਦੇ ਫੰਦੇ ਚੁੰਮ ਕੇ ਗਲ 'ਚ ਪਾਏ ਨੇ, ਉਹ ਵੀ ਦੇਸ਼ ਦੇ ਲਈ। ਕੋਈ ਆਪਣਾ ਪਰਸਨਲ ਹਿੱਤ ਨਹੀਂ ਸੀ, ਬਲਕਿ ਦੇਸ਼ ਦੇ ਲਈ ਕੰਮ ਕੀਤਾ। ਸੋ ਅਜਿਹੇ ਲੋਕਾਂ ਨੂੰ ਯਾਦ ਕਰਨਾ ਹੀ ਸਭ ਤੋਂ ਵੱਡੀ ਜ਼ਰੂਰਤ ਹੈ। ਵੰਦੇ ਮਾਤਰਮ ਦਲ ਨੇ ਭਗਤ ਸਿੰਘ ਜੀ ਦੇ ਜਨਮ ਦਿਨ ਦੇ ਮੌਕੇ ਹੀ 19 ਸਾਲ ਪਹਿਲਾਂ ਆਪਣੀ ਸੰਸਥਾ ਦੀ ਸਥਾਪਨਾ ਕੀਤੀ ਸੀ। 19 ਸਾਲ ਤੋਂ ਨਿਰਵਿਘਨ ਸੇਵਾ ਚੱਲ ਰਹੀ ਹੈ, ਚਾਹੇ ਇਨਸਾਨਾਂ ਦੀ ਹੈ, ਚਾਹੇ ਪਸ਼ੂ ਪੰਛੀਆਂ ਦੀ ਹੈ, ਚਾਹੇ ਉਹ ਜ਼ਰੂਰਤਮੰਦ ਲੋਕਾਂ ਦੀ ਹੈ, ਚਾਹੇ ਉਹ ਖੂਨਦਾਨ ਜਿਹੜਾ ਕੈਂਪ ਲਗਾਏ ਜਾ ਰਹੇ ਹੈ। ਸੋ ਉਹਨਾਂ ਨੂੰ, ਉਹਨਾਂ ਦੀ ਸੋਚ ਤੇ ਚੱਲਦਿਆਂ ਇੱਕ ਖੂਨਦਾਨ ਕੈਂਪ ਵੀ ਆਰਗੇਨਾਈਜ਼ ਕੀਤਾ ਹੈ ਜੀ, ਜਿਹਦੇ ਵਿੱਚ ਨੌਜਵਾਨ ਖੂਨਦਾਨ ਕਰ ਰਹੇ ਹੈ। ਵੰਦੇ ਮਾਤਰਮ ਦਲ ਦੀ ਹਮੇਸ਼ਾ ਹੀ ਇਹ ਪਹਿਲ ਰਹੀ ਹੈ ਕਿ ਕੋਈ ਅਜਿਹਾ ਕੰਮ ਕੀਤਾ ਜਾਵੇ ਜਿਸ ਦੇ ਨਾਲ ਸਮਾਜ ਨੂੰ ਕੋਈ ਫਾਇਦਾ ਹੋਵੇ, ਨਾ ਕਿ ਸਿਰਫ ਸ਼ੋਸ਼ੇਬਾਜ਼ੀ ਕੀਤੀ ਜਾਵੇ। ਸੋ ਇਸ ਕਰਕੇ ਹਮੇਸ਼ਾ ਹੀ ਅਸੀਂ ਇਸ ਤਰ੍ਹਾਂ ਦੇ ਕੰਮਾਂ ਦੇ ਵਿੱਚ ਅੱਗੇ ਆਉਂਦੇ ਹਾਂ।
ਜੇ ਆਪਾਂ ਗੱਲ ਕਰੀਏ ਵੰਦੇ ਮਾਤਰਮ ਦਲ ਦੀ, ਜਿਹੜੀ ਇਹ ਪ੍ਰੇਰਨਾ ਹੈ ਕਿੱਥੋਂ ਮਿਲੀ ਹੈ?
ਭਗਤ ਸਿੰਘ ਜੀ ਦੀ ਸੋਚ ਤੋਂ ਮਿਲੀ ਹੈ ਜੀ, ਕਿਉਂਕਿ ਉਹਨਾਂ ਦੀ ਅਸੀਂ ਬੁੱਕਸ ਪੜ੍ਹੀਆਂ, ਉਹਨਾਂ ਨੂੰ ਦੇਖਦੇ ਹਾਂ, ਉਹਨਾਂ ਨੂੰ ਸੁਣਿਆ, ਜਿੰਨਾ ਪੜ੍ਹਿਆ, ਉੱਥੋਂ ਹੀ ਸਾਨੂੰ ਲੱਗਦਾ ਵੀ ਸਮਾਜ ਲਈ ਕੁਝ ਕਰਨਾ ਚਾਹੀਦਾ, ਆਪਣੇ ਲਈ ਤਾਂ ਸਾਰੀ ਦੁਨੀਆ ਜਿੰਦੀ ਹੈ।
ਦੇਖੋ, ਯੂਥ ਦੀ ਗੱਲ ਕਰੀਏ, ਯੂਥ ਭਟਕਦਾ ਜਾ ਰਿਹਾ, ਯੂਥ ਨੂੰ ਕੀ ਸੁਨੇਹਾ ਦਿੱਤਾ ਜਾਵੇ ਜਿਹੜਾ ਯੂਥ ਫਿਰ ਉਸੇ ਰਾਹ ਤੇ ਆ ਜਾਵੇ?
ਦੇਖੋ, ਸੁਨੇਹਾ ਤਾਂ ਸਾਡੇ ਕੋਲ ਕੋਈ ਨਹੀਂ ਹੈਗਾ ਦੇਣ ਨੂੰ, ਕਿਉਂਕਿ ਹਜੇ ਆਪਾਂ ਇੰਨੇ ਵੱਡੇ ਨਹੀਂ ਹੋਏ ਕਿ ਅਸੀਂ ਕਿਸੇ ਨੂੰ ਸੁਨੇਹਾ ਦਈਏ। ਪਰ ਬੇਨਤੀ ਜ਼ਰੂਰ ਹੈ, ਬੇਨਤੀ ਇਹ ਹੈ ਕਿ ਤੁਸੀਂ ਸਿਰਫ ਔਰ ਸਿਰਫ ਭਗਤ ਸਿੰਘ ਜੀ ਦੀਆਂ ਕੁਝ ਜੀਵਨੀਆਂ ਨੂੰ ਪੜ੍ਹੋ, ਉਹਨਾਂ ਦੀ ਕਿਤਾਬਾਂ ਨੂੰ ਪੜ੍ਹ ਲਓ, ਤੁਹਾਨੂੰ ਆਪਣੇ ਆਪ ਜੀਵਨ ਦੀ ਸੇਧ ਮਿਲ ਜੇਗੀ। ਇਸ ਤੋਂ ਇਲਾਵਾ ਜਿਵੇਂ ਅਸੀਂ ਧਾਰਮਿਕ ਗ੍ਰੰਥ ਪੜ੍ਹਦੇ ਹਾਂ, ਉਹਨਾਂ ਨੂੰ ਪੜ੍ਹੋ, ਉਹਨਾਂ ਨੂੰ ਵਿਚਾਰੋ, ਸੁਣੋ ਨਾ, ਪੜ੍ਹੋ। ਜੇ ਤੁਸੀਂ ਪੜ੍ਹੋਗੇ ਤੇ ਫਿਰ ਤੁਹਾਨੂੰ ਸਾਰੀ ਸੇਧ ਮਿਲ ਜੂਗੀ। ਕਿਤਾਬਾਂ ਦੇ ਵਿੱਚ ਸਾਰਾ ਕੁਝ ਹੈਗਾ। ਬਜਾਏ ਆਪਾਂ ਇੱਧਰ ਉੱਧਰ ਜਾਂ ਸੁਣ ਕੇ ਜਾਂ ਸੋਸ਼ਲ ਮੀਡੀਆ ਤੇ ਗਿਆਨ ਲੈ ਕੇ ਉਸ ਤੇ ਨਾ ਚੱਲੋ। ਬੁੱਕਸ ਪੜ੍ਹੋ, ਚਾਹੇ ਉਹ ਭਗਤ ਸਿੰਘ ਜੀ ਦੀਆਂ ਪੜ੍ਹੋ, ਧਾਰਮਿਕ ਗ੍ਰੰਥ ਪੜ੍ਹੋ, ਤੁਹਾਨੂੰ ਆਪਣੇ ਆਪ ਜੀਵਨ ਜੀਣ ਦੀ ਸੇਧ ਮਿਲੇਗੀ।
ਅੱਜ ਦਾ ਖੂਨਦਾਨ ਕੈਂਪ ਲਾਇਆ ਜਾ ਰਿਹਾ ਹੈ,
ਆਸ਼ੂ।
ਮੈਂ ਅੱਜ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਪੂਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਪਟਿਆਲਾ ਵਾਸੀਆਂ ਨੂੰ ਭਗਤ ਸਿੰਘ ਜੀ ਦੇ 117ਵੇਂ ਜਨਮ ਦਿਹਾੜੇ ਦੀਆਂ ਬਹੁਤ-ਬਹੁਤ ਸ਼ੁਭਕਾਮਨਾਵਾਂ ਦਿੰਦਾ। ਇੱਥੇ ਹੀ ਅੱਜ 19 ਸਾਲ ਹੋ ਗਏ ਵੰਦੇ ਮਾਤਰਮ ਦਲ ਨੂੰ ਸਮਾਜ ਦੀ ਨਿਸਵਾਰਥ ਸੇਵਾ ਕਰਦੇ ਹੋਏ, ਕਿਉਂਕਿ ਜਿਹੜੀ ਸਮਾਜ ਸੇਵੀ ਸੰਸਥਾਵਾਂ ਹੈ, ਉਹ ਇੱਦਾਂ ਦੇ ਉਪਰਾਲੇ ਕਰਦੀਆਂ ਰਹਿੰਦੀਆਂ, ਬਲੱਡ ਡੋਨੇਸ਼ਨ ਕੈਂਪ ਜਿਹੜੇ ਹੈ ਲਗਾਉਂਦੀਆਂ ਰਹਿੰਦੀਆਂ, ਕਿਉਂਕਿ ਖੂਨ ਹੀ ਇੱਕ ਐਸੀ ਚੀਜ਼ ਹੈ ਜਿਹੜਾ ਕਿਸੇ ਫੈਕਟਰੀ ਦੇ ਵਿੱਚ ਨਹੀਂ ਬਣਦਾ। ਖੂਨ ਇੱਕ ਇਨਸਾਨ ਹੀ ਦੂਸਰੇ ਇਨਸਾਨ ਨੂੰ ਦੇ ਕੇ ਉਹਦੀ ਜਾਨ ਬਚਾ ਸਕਦਾ ਹੈ। ਤਾਂ ਵੰਦੇ ਮਾਤਰਮ ਦਲ ਲੰਬੇ ਸਮੇਂ ਤੋਂ ਇਹੋ ਜਿਹੀ ਸਮਾਜ ਸੇਵੀ ਸੰਸਥਾਵਾਂ ਦੇ ਨਾਲ ਜੁੜ ਕੇ ਸਮਾਜ ਸੇਵਾ ਦੇ ਕੰਮ ਕਰਦਾ ਰਹਿੰਦਾ ਹੈ ਤੇ ਹਮੇਸ਼ਾ ਹੀ ਸਾਡਾ ਬਲੱਡ ਡੋਨੇਸ਼ਨ ਲਗਾਉਣ ਦਾ ਇੱਕੋ ਇੱਕ ਮਕਸਦ ਹੁੰਦਾ ਹੈ ਕਿ ਨੌਜਵਾਨ ਪੀੜ੍ਹੀ ਜਿਹੜੀ ਪਹਿਲੀ ਵਾਰ ਬਲੱਡ ਡੋਨੇਟ ਕਰੇ, ਉਹਨਾਂ ਨੂੰ ਬਲੱਡ ਡੋਨੇਸ਼ਨ ਵਾਸਤੇ ਉਤਸ਼ਾਹਿਤ ਕਰਨਾ। ਇਸ ਕੈਂਪ ਦੀ ਸ਼ੁਰੂਆਤ ਵੀ ਅੱਜ ਹਰੀਸ਼ ਕੁਮਾਰ ਨਾਮ ਦੇ ਵਿਅਕਤੀ ਦੇ ਦੁਆਰਾ ਕੀਤੀ ਗਈ ਸੀ, ਜਿਸ ਨੇ ਆਪਣਾ ਪਹਿਲੀ ਵਾਰ 20 ਸਾਲ ਦੀ ਉਮਰ 'ਚ ਉਸਨੇ ਅੱਜ ਪਹਿਲੀ ਵਾਰ ਜਿਹੜਾ ਹੈ ਬਲੱਡ ਡੋਨੇਟ ਕੀਤਾ। ਹੁਣ ਉਹ ਸਾਰਾ ਜੀਵਨ ਜਿਹੜਾ ਹੈ ਬਲੱਡ ਡੋਨੇਸ਼ਨ ਕਰਦਾ ਰਹੇਗਾ। ਮੈਂ ਹਮੇਸ਼ਾ ਹੀ ਇਹ ਸਮਾਜ ਸੇਵਾ ਵਾਲੇ ਵਾਲੇ ਵਿਅਕਤੀਆਂ ਨੂੰ, ਨੌਜਵਾਨਾਂ ਨੂੰ ਇਹ ਕਹਿੰਦਾ ਰਹਿੰਦਾ ਕਿ ਆਓ, ਅੱਗੇ ਆ ਕੇ ਸਮਾਜ ਸੇਵਾ ਦੇ ਵਿੱਚ ਜੁੜੋ ਤੇ ਸਮਾਜ ਸੇਵਾ ਕਰੋ, ਕਿਉਂਕਿ ਕਹਿੰਦੇ ਨਾ, जब किसी दूसरे के खून से बचती है किसी अपने की जान, तब पता चलता है क्या है रक्तदान, रक्तदान, रक्तदान। ਰਕਤਦਾਨ ਤੋਂ ਉੱਪਰ ਕੋਈ ਦਾਨ ਨਹੀਂ ਹੈ, ਸਭ ਤੋਂ ਉੱਤਮ ਦਾਨ ਹੈ। ਸਾਰੇ ਮਿਲ ਕੇ ਅੱਜ ਪਟਿਆਲੇ ਦੇ ਵਿੱਚ ਭੂਤਨਾਥ ਮੰਦਿਰ 2 ਵਜੇ ਤੱਕ ਇਹ ਬਲੱਡ ਡੋਨੇਸ਼ਨ ਕੈਂਪ ਜਿਹੜਾ ਚੱਲੇਗਾ। ਜਿਹੜੇ ਵੀ ਯੁਵਾ ਇਸ ਵੀਡੀਓ ਨੂੰ ਦੇਖ ਰਹੇ ਹੈ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਆਓ, ਆਪਣਾ ਅਨਮੋਲ ਖੂਨ ਜਿਹੜਾ ਹੈ ਡੋਨੇਟ ਕਰਕੇ ਕਿਸੇ ਦੀ ਅਨਮੋਲ ਜਾਨ ਨੂੰ ਬਚਾਓ। ਨਮਸਕਾਰ।
ਅੱਜ ਤੁਸੀਂ ਇਸ ਕੈਂਪ ਦੇ ਵਿੱਚ ਆਏ ਹੋ, ਕਿਵੇਂ ਦੇਖਦੇ ਹੋ ਸ਼ਹੀਦ ਭਗਤ ਸਿੰਘ ਜਨਮ ਦਿਨ ਦੇ ਮੌਕੇ ਤੇ?
ਅੱਜ ਦਾ ਜਿਹੜਾ ਦਿਨ ਹੈ ਜੀ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਜਿਨ੍ਹਾਂ ਦਾ ਇਸ ਦੇਸ਼ ਦੀ ਆਜ਼ਾਦੀ ਵਿੱਚ ਪੂਰਾ, ਮੈਂ ਕਹਿੰਦਾ ਵੀ ਤਨ ਮਨ ਧਨ ਜਿਨ੍ਹਾਂ ਨੇ ਆਪਣਾ ਸਾਰਾ ਇੱਥੇ ਲੇਖੇ ਲਾਤਾ, ਉਹਨਾਂ ਦੇ 117ਵੇਂ ਜਨਮ ਦਿਨ ਦੇ ਦਿਹਾੜੇ ਦੇ ਉੱਤੇ ਅਸੀਂ ਇੱਥੇ ਇਕੱਠੇ ਹੋਏ ਹਾਂ। ਸਾਡੇ ਵੀਰ, ਸਾਡੇ ਸਹਿਯੋਗੀ ਵੰਦੇ ਮਾਤਰਮ ਦਲ ਵੱਲੋਂ 19ਵਾਂ ਸਥਾਪਨਾ ਦਿਵਸ ਜਿਹੜਾ ਇਹ ਮਨਾਇਆ ਜਾ ਰਿਹਾ ਇਹਨਾਂ ਨੂੰ ਵੀ ਬਹੁਤ ਬਹੁਤ ਵਧਾਈਆਂ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜਨਮ ਦਿਹਾੜੇ ਦੀਆਂ ਪੂਰੇ ਦੇਸ਼ ਵਾਸੀਆਂ ਨੂੰ ਤੇ ਵਿਦੇਸ਼ਾਂ ਵਿੱਚ ਵਸਦੇ ਸਾਡੇ ਜਿਹੜੇ ਹਿੰਦੁਸਤਾਨੀ ਨੇ, ਉਹਨਾਂ ਨੂੰ ਲੱਖ ਲੱਖ ਵਧਾਈਆਂ। ਅਸੀਂ ਇਨਕਲਾਬੀ ਨੌਜਵਾਨ ਸਭਾ ਦਾ ਦਾਸ ਹੋਣ ਦੇ ਨਾਤੇ ਮੈਂ ਇਹ ਸਾਰੇ ਮੁਲਕ ਦੇ ਵਾਸੀਆਂ ਨੂੰ ਅਪੀਲ ਕਰਦਾ ਕਿ ਜਾਤ ਪਾਤ, ਧਰਮ, ਮਜ਼ਹਬ ਦੇ ਵਿਤਕਰੇ ਤੋਂ ਉੱਪਰ ਉੱਠ ਕੇ ਇਨਸਾਨ ਔਰ ਇਨਸਾਨੀਅਤ ਦੇ ਨਾਤੇ ਇੱਕ ਮੁੱਠ, ਇਕਜੁੱਟ ਹੋ ਕੇ ਆਪਾਂ ਆਓ ਇਸ ਮੁਲਕ ਦੀ ਤਰੱਕੀ ਦੇ ਵਿੱਚ ਹਿੱਸਾ ਬਣੀਏ, ਇਸ ਸੋਹਣੇ ਮੁਲਕ ਨੂੰ, ਸੋਨੇ ਦੀ ਚਿੜੀ ਕਹੇ ਜਾਣ ਵਾਲੇ ਭਾਰਤ ਨੂੰ ਬੁਲੰਦੀਆਂ ਤੇ ਲੈ ਕੇ ਜਾਈਏ। ਹਰ ਇੱਕ ਦੇ ਵਿਹੜਿਆਂ ਵਿੱਚ ਖੁਸ਼ੀਆਂ ਹੋਣ, ਹਰ ਇੱਕ ਦੇ ਨੂੰ ਨੌਕਰੀ ਮਿਲੇ, ਹਰ ਇੱਕ ਦੇ ਵਿੱਚ ਜਿਹੜਾ ਹੈਗਾ ਇੱਕ ਜਜ਼ਬਾ ਹੋਵੇ ਆਪਣੇ ਸ਼ਹੀਦਾਂ ਪ੍ਰਤੀ ਵੀ ਅਸੀਂ ਆਪਣੇ ਸ਼ਹੀਦਾਂ ਨੂੰ ਨਾ ਭੁੱਲੀਏ, ਅਸੀਂ ਉਹਨਾਂ ਦੇ ਜਨਮ ਦਿਹਾੜੇ ਤੇ ਸ਼ਹੀਦੀ ਦਿਹਾੜੇ ਜਿਹੜੇ ਉਹ ਮਨਾਉਂਦੇ ਰਹੀਏ।